ਰੋਅ ਰੇਲਵੇ ਫਾਟਕ ਤੇ ਡੈੱਡ ਬੋਡੀ ਮਿਲੀ ਹੈਗੀ ਔਰ ਦੀ ਕੀ ਮਾਮਲਾ ਹੈ ਸਾਹਮਣੇ ਆਇਆ ਹਾਂ ਇਹ ਹੋਣੀ ਕਿ ਨਾ ਸਾਨੂੰ ਐਸਐਸ ਅਵੇਲੇਬਲ ਮੈਸੇਜ ਆਸੀ ਜੀ ਕਿ 416 ਦਾ ਬਾਈ ਡਾਉਣ ਲਾਈਨ ਦੇ ਉਪਰ ਇੱਕ ਲੇਡੀ ਜੇ ਐਸ 75 ਗੇਟ ਤੋਂ ਵੀ ਲੱਗਾ ਕਰਕੇ ਐਕਸੀਡੈਂਟ ਹੋਇਆ ਰੈਨਓਵਰ ਹੋਵੀ ਸੀ ਰੈਨਓਵਰ ਹੋਣ ਦੇ ਨਾਲ ਹੀ ਵਜਿਆ ਗੱਡੀ ਦੇ ਵਿੱਚ ਜੀ ਤੇ ਘਤੋ ਵੀ ਆ ਇਹ ਦੇਖ ਰਹੇ ਹਾਂ ਹੁਣ ਪਤਾ ਕਰਦੇ ਆ ਪਬਲਿਕ ਨੂੰ ਯਾਰ ਜਿਹੜਿਆ ਰਾਹੀ ਜਾ ਰਹੇ ਨੇ ਜਿੰਨੇ ਨੇੜੇ ਨੇੜੇ ਗੁਰਦੁਆਰਾ ਅਨਾਉਂਸਮੈਂਟ ਕਰਵਾ ਨਹੀਂ ਆਂ ਬੱਲਿਆਂ ਦੇ ਵਿੱਚ ਜੇ ਪਤਾ ਲੱਗਦਾ ਕਿਸੇ ਦਾ ਤੇ ਫਿਲਹਾਲ ਇਹਨੂੰ 72 ਘੰਟੇ ਬਾਅਦ ਤੇ ਆਪਾਂ ਮੋਰਚੀ ਸ਼ਿਵਨ ਹਸਪੀਟਲ ਪਹੁੰਚੜਾ ਰਹੇ ਸਰ ਕੀ ਲੱਗ ਰਿਹਾ ਕਿ ਆਤਮ ਹੱਤਿਆ ਕੀਤੀ ਗਈ ਹੈ ਜਾਂ ਕੁਦਰਤੀ ਪਾਣਾ ਵਾਪਰ ਇਹ ਕੁਦਰਤੀ ਪਾਣਾ ਲੱਗਦਾ ਜੀ ਆਤਮ ਹੱਤਿਆ ਵਾਲਾ ਕੋਈ ਸੈਂਟਰ ਨਹੀਂ ਦਿਖੇ ਕਿਉਂਕਿ ਰੇਲਵੇ ਲਾਈਨ ਜਿਹੜਾ ਫਾੜ ਕ੍ਰੋਸ ਕਰਦੀ ਜਾ ਰਹੀ ਸੀ ਫਾੜ ਕ੍ਰੋਸ ਦੇ ਵਿੱਚ ਹੀ ਕ੍ਰੋਸ ਕਰਦੇ ਕਰਦੇ ਇਹਨੂੰ ਗੱਡੀ ਨਹੀਂ ਦਿਖੀ ਅਚਾਨਕ ਗੱਡੀ ਪੈ ਗਈ ਇਹ ਉਹ ਲੇਖ ਹੈ ਕਿ ਜਿਹੜਾ ਇਹਦਾ ਐਕਸੀਡੈਂਟ ਹੋਇਆ ਹੈ ਕਿ ਕਿੰਨੇ ਕਬੇ ਦਾ ਸਮਾਂ ਸੀ ਸਰ ਇਹ ਸ਼ਾਮ ਹੈਗਾ ਜੀ ਕੋਈ 10:30 ਵੇ 11:00 ਵੇ ਦਾ ਟਾਈਮ ਹੈ ਤੁਸੀਂ ਮੌਕੇ ਵਾਰਦਤ ਕਿੰਨੇ ਸਮੇ ਬਾਅਦ ਪਹੁੰਚ ਕੇ ਸੀ ਸਾਹਿਬ ਨਾਲ ਹੀ ਜਦੋਂ ਸਾਨੂੰ ਮੈਸੇਜ ਆਇਆ ਨਾਲ ਹੀ ਅਸੀਂ 5 ਮਿੰਟਾਂ ਦੇ ਵਿੱਚ ਹੀ ਪਹੁੰਚੇ ਇੱਥੇ ਜੀ ਤੇ ਦੇਖਿਆ ਅਸੀਂ ਜਦੋਂ ਆਕੇ ਜਦੋਂ ਦੇਖਿਆ ਤਾਂ ਇਹ ਵੀ ਕਾਫੀ ਹਾਲਤ ਜਿਹੜੀ ਹੈ ਉਹ ਖੁੱਗੀ ਹੋਈ ਸੀ ਕਿਉਂਕਿ ਗੱਡੀ ਦੇ ਕ੍ਰਾਸ ਕਰਦੀ ਨੂੰ ਪਈ ਹੈ ਜਦੋਂ ਗੱਡੀ ਕ੍ਰਾਸ ਕਰਦੀ ਨੂੰ ਗੱਡੀ ਹੋਈ ਹੈ ਕਿ ਉਹਦੇ ਨਾਲ ਕੀ ਹੁੰਦਾ ਜਦੋਂ ਗੱਡੀ ਕ੍ਰਾਸ ਕਰਦੀ ਨੂੰ ਫੇ ਜੇ ਦਾ ਸੂਸ਼ਡ ਕਰਦੀ ਫੇ ਤਾਂ ਕਨਫਰਮ ਹੋ ਜਾਂਦਾ ਵੀ ਹਾਂ ਸੂਸ਼ਡ ਸੀ ਫੇ ਤਾਂ ਤਾਂ ਲੱਗ ਜਾਂਦਾ ਪਰ ਸੂਸ਼ਡ ਨਹੀਂ ਹੈ ਜੇ ਰਨਓਵਰ ਹੋਈ ਹੋਈ ਹੈ ਸਰ ਕੋਈ ਸ਼ਾਕਤਗਾਰ ਕੀ ਹੋਈ ਤੇ ਕੋਈ ਨਹੀਂ ਅਭੀ شناخت ਨਹੀਂ ਹੋਈ شناخت ਦੇ ਵਾਸਤੇ ਤਾਂ ਬਰਾਲੇ ਚੱਲ ਰਹੇ ਨੇ ਇਸ ਪਾਸੇ ਮਿਲਿਆ ਨਹੀਂ ਕੋਈ ਆਸ-ਪਾਸ ਲੱਛਣ ਨਹੀਂ ਮਿਲਿਆ ਕੋਈ ਇਹਦੀ ਆਇਡੈਂਟੀਟੀ ਪ੍ਰੂਫ ਨਹੀਂ ਮਿਲਿਆ ਕੋਈ ਇਹਦੇ ਕੋਣਾ ਠੀਕ ਹੈ ਨਾ ਤੇ ਨੇੜੇ ਢਾਬੇ ਤੇ लवली ਯੂਨੀਵਰਸਿਟੀ ਦੇ ਨਾਲ-ਨਾਲ ਸਾਰਿਆਂ ਨੂੰ ਸਤਲੂਰ ਗੁਰਦੁਆਰਾ ਸਾਹਿਬ ਦੇ ਵਿੱਚ ਨੋਸ਼ਟਰਾਮਾਂਗੀ ਯਾਨੋ ਪਿਲਾਲੀ ਨੂੰ ਸੀ 72 ਘੰਟੇ ਦੀ ਸਨਾਖ ਦੇ ਸੀਮਾ ਹਸਪਤਾਲ ਦੀ ਏਸੀ ਮੌਕੇ ਦੇ ਵਿੱਚ ਰਖਾ ਰਹੇ ਸਰ ਇਸ ਬਾਬਤ ਦਾ ਨਾਗਰ ਸੰਪਰਕ ਕਿਸ ਕੇ ਸਰ ਕਰਨਾ ਹੈ ਕਿਸ ਨੰਬਰ ਤੇ ਕੀਤਾ ਜਾ ਸਕਦਾ ਹਾਂ ਮੈਂ ਚੌਕੀ ਚਾਹ ਜੀਆਰਪੀ ਫੌੜਾ ਤੇ ਨੰਬਰ ਮੇਰਾ ਹੈਗਾ 9417873295 ਜੀਆਰਪੀ ਚੌਕੀ ਹੈਗੀ ਫੌੜਾ ਰੇਲਵੇ ਸਟੇਸ਼ਨ ਤੇ ਉੱਥੇ ਆ ਕੇ ਮਿਲ ਜਾਵੇ ਜੀ ਬਹੁਤ ਬਹੁਤ ਧੰਨਵਾਦ